ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਰਚਨਾ ਵਿੱਚ ਆਪਾਂ ਉਹਨਾਂ ਪੁੱਤਾਂ ਦੀ ਗੱਲ ਕਰਾਂਗੇ ਜੋ ਬਾਪੂ ਦੇ ਸਹਾਰੇ ਐਸ਼ ਉਡਾਉਂਦੇ ਆ, ਮਾਪਿਆਂ ਨੂੰ ਸੁੱਖ ਦੇਣ ਦੀ ਬਜਾਏ ਦੁੱਖਾਂ ਵਿੱਚ ਸਹੇੜ ਦਿੰਦੇ ਨੇ। ਕਈ ਮਾਪੇ ਵੀ ਲਾਡ ਵਿੱਚ ਆਪਣੇ ਬੱਚਿਆਂ ਨੂੰ ਸਪੋਰਟ ਕਰ ਦਿੰਦੇ ਨੇ ਤੇ ਜਿਸ ਨਾਲ ਗਲਤ ਨਤੀਜੇ ਆਉਣੇ ਸੁਭਾਵਿਕ ਨੇ। ਸੋ ਇਹੋ ਜਿਹੀ ਰਚਨਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਆ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਨ ਵਿੱਚ ਕਸਰ ਨਾ ਛੱਡਿਓ। ਜ਼ਿੰਮੇਵਾਰੀਆਂ ਗਲ ਵਿੱਚ ਪਾ ਕੇ ਟੰਗੀ ਫਿਰਦੇ ਐ, ਸਗੋਂ ਪੁੱਤ ਨੂੰ ਕੀ ਸਮਝਾਉਣਾ, ਹੱਲਾ ਸ਼ੇਰੀ ਦਿੰਦੇ ਐ। ਜ਼ਿੰਮੇਵਾਰੀਆਂ ਗਲ ਵਿੱਚ ਪਾ ਕੇ ਟੰਗੀ ਫਿਰਦੇ ਐ, ਸਗੋਂ ਪੁੱਤ ਨੂੰ ਕੀ ਸਮਝਾਉਣਾ, ਹੱਲਾ ਸ਼ੇਰੀ ਦਿੰਦੇ ਐ। ਮਗਰੋਂ ਹੱਥ ਨਹੀਂ ਆਉਂਦੇ, ਮੁੜ ਫਿਰ ਕੈਸ਼ ਉਡਾਉਂਦੇ ਐ। ਬੁੱਢੇ ਕਰਨ ਕਮਾਈਆਂ, ਪੁੱਤਰ ਐਸ਼ ਉਡਾਉਂਦੇ ਐ। ਬਾਪੂ ਕਰਨ ਕਮਾਈਆਂ, ਪੁੱਤ ਤਾਂ ਐਸ਼ ਉਡਾਉਂਦੇ ਐ। ਬਾਪੂ ਕਹਿ ਕੇ ਪਾਡੀ ਦਿੰਦੇ, ਕੰਮ ਨਾ ਪੂਰਾ ਕਰਦੇ। ਫੋਨ ਹੱਥਾਂ ਵਿੱਚ ਅੰਗ ਬਣਾ ਲਏ, ਫੇਸਬੁੱਕ ਤੇ ਲੜਦੇ। ਬਾਪੂ ਕਹਿ ਕੇ ਪਾਡੀ ਦਿੰਦੇ, ਕੰਮ ਨਾ ਪੂਰਾ ਕਰਦੇ। ਫੋਨ ਹੱਥਾਂ ਵਿੱਚ ਅੰਗ ਬਣਾ ਲਏ, ਫੇਸਬੁੱਕ ਤੇ ਲੜਦੇ। ਬੁਰਿਆਂ ਕੰਮਾਂ ਵਿੱਚ ਪੈ ਕੇ ਬਾਪੂ ਨੂੰ ਨਾਲ ਫਸਾਉਂਦੇ ਐ। ਬੁੱਢੇ ਕਰਨ ਕਮਾਈਆਂ, ਪੁੱਤਰ ਐਸ਼ ਉਡਾਉਂਦੇ ਐ। ਬਾਪੂ ਕਰਨ ਕਮਾਈਆਂ, ਪੁੱਤਰ ਐਸ਼ ਉਡਾਉਂਦੇ ਐ। ਨਿੱਤ ਡਿਮਾਂਡਾਂ ਪਾਉਂਦੇ ਰਹਿੰਦੇ, ਸ਼ਰਮ ਭੋਰਾ ਨਾ ਕਰਦੇ। ਕਿੱਥੋਂ ਪੈਸਾ ਲਿਆ ਕੇ ਦਿੰਦੇ, ਕੀ ਕੀ ਗਿਰਵੀ ਧਰਦੇ। ਨਿੱਤ ਡਿਮਾਂਡਾਂ ਪਾਉਂਦੇ ਰਹਿੰਦੇ, ਸ਼ਰਮ ਭੋਰਾ ਨਾ ਕਰਦੇ। ਕਿੱਥੋਂ ਪੈਸਾ ਲਿਆ ਕੇ ਦਿੰਦੇ, ਕੀ ਕੀ ਗਿਰਵੀ ਧਰਦੇ। ਸੂਝਵਾਨ ਜਾ ਬਣ ਕੇ ਅਕਲ ਤੇ ਪਰਦਾ ਪਾਉਂਦੇ ਐ। ਬੁੱਢੇ ਕਰਨ ਕਮਾਈਆਂ, ਪੁੱਤਰ ਐਸ਼ ਉਡਾਉਂਦੇ ਐ। ਬਾਪੂ ਕਰਨ ਕਮਾਈਆਂ, ਪੁੱਤ ਤਾਂ ਐਸ਼ ਉਡਾਉਂਦੇ ਐ। ਜੀਵਨ ਛੱਡ ਦੇ ਲਾਡ ਲਡਾਉਣਾ, ਕੰਮ ਕਰਦਾ ਰੜ੍ਹ ਜੇਗਾ। ਪੁੱਤ ਨੂੰ ਕਿੱਤੇ ਲਾ ਲਈਂ, ਨਹੀਂ ਤਾਂ ਜਿਉਂਦਾ ਮਰ ਜੇਗਾ। ਜੀਵਨ ਛੱਡ ਦੇ ਲਾਡ ਲਡਾਉਣਾ, ਕੰਮ ਕਰਦਾ ਰੜ੍ਹ ਜੇਗਾ। ਪੁੱਤ ਨੂੰ ਕਿੱਤੇ ਲਾ ਲਈਂ, ਨਹੀਂ ਤਾਂ ਜਿਉਂਦਾ ਮਰ ਜੇਗਾ। ਪਾਣੀ ਕਿਸੇ ਨਹੀਂ ਦੇਣਾ, ਦਿਨ ਉਦੋਂ ਚੇਤੇ ਆਉਂਦੇ ਆ। ਬੁੱਢੇ ਕਰਨ ਕਮਾਈਆਂ, ਪੁੱਤਰ ਐਸ਼ ਉਡਾਉਂਦੇ ਆ। ਬਾਪੂ ਕਰਨ ਕਮਾਈਆਂ, ਪੁੱਤ ਤਾਂ ਐਸ਼ ਉਡਾਉਂਦੇ ਆ। ਸੋ ਹਾਂਜੀ, ਰਚਨਾ ਕਿਵੇਂ ਲੱਗੀ, ਆਪਣੇ ਜਵਾਬ ਕਮੈਂਟਾਂ ਵਿੱਚ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।